ਹੂੰ
ਉੱਨੀ ਚ ਮੈਂ ਬੱਚਾ ਭੇਜਿਆ ਤਾਂ ਉੱਨੀ ਤੋਂ ਵੀਹ ਔਰ ਵੀਹ ਤੋਂ ਇੱਕੀ, ਦੋ ਸਾਲ ਉਹਨੇ ਆਪਣੀ ਪੜ੍ਹਾਈ ਖਤਮ ਕੀਤੀ ਹੋਣੀ ਹੈ।
ਹੂੰ ਬਿਲਕੁਲ।
ਤੋਂ ਇੱਕੀ ਤੋਂ ਬਾਈ ਐਂਡ ਬਾਈ ਤੋਂ ਤੇਈ, ਤੇਈ ਤੋਂ ਚੌਵੀ, ਉਹਨੂੰ ਤਿੰਨ ਸਾਲ ਦਾ work permit ਮਿਲਿਆ ਔਰ ਉਹ ਆਲਮੋਸਟ ਤੇਈ ਦੇ ਵਿੱਚ ਵਿੱਚ, ਮਤਲਬ ਤਿੰਨ ਸਾਲ ਦੇ ਵਰਕ, ਮਤਲਬ ਚਾਰ ਟੋਟਲ ਚਾਰ ਸਾਲਾਂ ਦੇ ਵਿੱਚ, ਮੇਰੇ ਭੇਜਣ ਦੇ ਚਾਰ ਸਾਲਾਂ ਦੇ ਵਿੱਚ ਲੜਕੀ ਦੀ ਪੀਆਰ ਹੋ ਗਈ।
ਹੂੰ ਪੀਆਰ ਹੋ ਗਈ, ਬਿਲਕੁਲ।
ਬਟ ਆਪਦੇ ਪੇਰੈਂਟਸ ਫੇਰ ਕਿਸੇ ਏਜੰਟ ਕੋਲ ਫਸ ਗਏ ਜਾ ਕੇ। ਉਹਨਾਂ ਦਾ ਆਪਦੀ ਚਾਰ ਸਾਲਾਂ 'ਚ ਪੀਆਰ ਵੀ ਕਰਵਾ ਲਈ ਸਾਡੇ ਕੋਲੋਂ ਜਾ ਕੇ।
ਹੂੰ ਹੂੰ
ਹੁਣ ਕਿਹਦੀ ਚਾਰ ਸਾਲਾਂ 'ਚ ਪੀਆਰ ਹੁੰਦੀ ਹੈ ਜੀ? ਉੱਥੇ ਗਏ ਹੋਏ ਬੱਚੇ ਦੀ। ਰੁਲਦੇ ਫਿਰਦੇ ਆ ਉਧਰ ਬੱਚੇ, ਕਿਉਂਕਿ ਕੋਰਸ ਇਹੋ ਜਿਹਾ ਦਿੱਤਾ, ਕਾਲਜ ਇਹੋ ਜਿਹਾ ਦਿੱਤਾ ਕਿ ਪਤਾ ਹੀ ਆ ਵੀ ਪੀਆਰ ਹੋਣੀ ਹੋਣੀ ਆ।
ਹੂੰ
ਫਿਰ ਵੀ ਆਪਦੇ ਪੇਰੈਂਟਸ ਦਾ ਵੀਜ਼ਾ ਹਜੇ ਵੀ ਇੰਨਾ, ਚਲੋ ਖੈਰ ਮੈਨੂੰ ਹੁਣ ਮੈਂ ਗੁੱਸਾ ਨਹੀਂ ਕਰ ਰਿਹਾ, ਮੈਂ ਕਹਿਣਾ ਸਾਰਿਆਂ ਨੂੰ ਵੀ ਤੁਸੀਂ ਆਪਦੇ ਵੀਜ਼ੇ ਦੀ ਛੱਡੋ, ਆਪਦੇ ਮਾਪਿਓ ਦੇ, ਆਪਦੇ ਸਪਾਊਸ ਦੇ, ਸਾਰਿਆਂ ਦੇ ਵੀਜ਼ੇ ਤੱਕ ਦਾ ਤੁਸੀਂ, ਇਹ ਤੁਹਾਡੀ ਵਨ ਸਟਾਪ ਸ਼ਾਪ ਆ, ਸਾਡੇ ਕੋਲ ਹੀ ਆਓ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਸੋ ਕੋਈ ਚੱਕਰ ਨਹੀਂ ਜੀ, ਤੁਹਾਡੇ ਪੇਰੈਂਟਸ ਦਾ ਵੀਜ਼ਾ ਰਿਫਿਊਜ਼ ਹੋ ਚੁੱਕਿਆ। ਤੁਸੀਂ ਵੀ ਅਗਰ ਜਿਹੜੇ ਜੋ ਵੀ ਮੇਰੇ ਭੈਣ ਭਰਾ ਮੇਰੇ ਸ਼ੋਅ ਸੁਣ ਰਹੇ ਆ, ਅਗਰ ਤੁਹਾਡੇ ਵੀ ਕਿਸੇ ਜਾਣ ਪਹਿਚਾਣ ਵਾਲੇ ਦਾ ਕਿਸੇ ਦੂਰ ਨੇੜਿਓਂ ਜਾਂ ਤੁਹਾਡੇ ਆਪਣੇ ਘਰ ਦੇ ਵਿੱਚੋਂ ਕਿਸੇ ਦਾ ਵੀਜ਼ਾ ਰਿਜੈਕਟ ਹੋ ਚੁੱਕਿਆ, ਮੈਂ ਰੱਬ ਨਹੀਂ ਹੈਗਾ ਜੀ, ਬਟ ਇਹ ਕਹਿੰਦੇ ਆ ਨਾ ਜੀ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ।
ਹੂੰ
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਇੰਨੀ ਕਿਰਪਾ ਵਾ ਕਿ ਅਗਰ ਸਾਡੇ ਕੋਲ ਸੌ ਰਿਜੈਕਟ ਹੋਏ ਕੇਸ ਆਉਂਦੇ ਆ, ਉਹਨਾਂ ਚੋਂ ਨੱਬਿਆਂ ਦੇ ਦੁਬਾਰਾ ਵੀਜ਼ੇ ਲੈ ਦਈਦੇ ਆ ਅਸੀਂ।
ਹੂੰ
ਇਸ ਲਈ ਨਹੀਂ ਵੀ ਅਸੀਂ ਰੱਬ ਆ, ਬਟ ਇਸ ਲਈ ਕਿ ਰੱਬ ਦੀ ਕਿਰਪਾ ਬਹੁਤ ਆ, ਰੱਬ ਦੀ ਮਿਹਰ ਬਹੁਤ ਆ ਸਾਡੇ ਤੇ, ਤੇ ਸਾਨੂੰ ਪਤਾ ਆ ਸਾਡੀ ਟੀਮ ਬਹੁਤ ਸਟਰੋਂਗ ਆ ਜਿਹੜੀ canada ਦੇ ਵਿੱਚ ਬੈਠੀ ਹੋਈ ਆ। ਰਜਿਸਟਰਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਤੇ ਬੈਰਿਸਟਰ ਨੇ ਸਾਡੇ ਕੋਲ canada ਦੇ ਵਿੱਚ, ਤੇ ਸਾਡੀ ਐਕਸਪਰਟ ਦੀ ਟੀਮ ਆ, ਸੋਲਾਂ ਸਾਲ ਦਾ ਸਾਡਾ ਆਪਣਾ ਐਕਸਪੀਰੀਅੰਸ ਆ। ਇਹ ਸਾਰਾ ਕੁਝ ਮਿਲਾ ਕੇ ਜਦੋਂ ਅਸੀਂ ਤੁਹਾਡੀ ਫਾਈਲ ਨੂੰ ਤਿਆਰ ਕਰਦੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਫਾਈਲ ਤੁਹਾਡੀ ਵੀਜ਼ਾ ਲੈ ਕੇ ਹੀ ਆਉਂਦੀ ਆ ਵਾਪਸ। ਬਟ ਤੁਸੀਂ ਕੋਈ Study Visa ਤੇ ਜਾਣਾ ਚਾਹੁੰਦੇ ਹੋ ਜਾਂ ਅਸੀਂ ਸੈਮੀਨਾਰਸ ਕਰ ਰਹੇ ਹਾਂ ਜੀ, ਜਿਹਦੇ ਵਿੱਚ ਮੈਂ ਵੀ ਆ ਰਿਹਾ ਸਾਰਿਆਂ ਨੂੰ ਤੁਹਾਨੂੰ ਮਿਲਣ ਲਈ। Study Visa ਨਾਲ ਕੋਈ ਵੀ ਇਨਟੇਕ, ਹੁਣ ਸਪਟੈਂਬਰ ਇਨਟੇਕ ਆ, ਤੁਹਾਡੀ Study Visa ਦੀ ਫਾਈਲ ਰਿਜੈਕਟ ਹੋ ਚੁੱਕੀ ਆ, canada ਤੋਂ ਇਲਾਵਾ ਯੂਕੇ ਜਾਣਾ, ਆਸਟ੍ਰੇਲੀਆ, ਨਿਊਜ਼ੀਲੈਂਡ, ਯੂ ਐਸ ਜਾਣਾ ਜਾਂ ਯੂਰਪ ਦੇ ਵਿੱਚ ਜਾਣਾ ਤੁਸੀਂ ਕਿਸੇ ਵਧੀਆ ਕੋਰਸ, ਵਧੀਆ ਕਾਲਜ, ਵਧੀਆ ਯੂਨੀਵਰਸਿਟੀ ਦੇ ਵਿੱਚ, ਜਾਂ ਫਿਰ ਤੁਹਾਡਾ ਸਪਾਊਸ ਵੀਜ਼ਾ ਆ, ਜਾਂ ਫਿਰ ਤੁਹਾਡਾ ਵਿਜ਼ਟਰ ਜਾਂ ਟੂਰਿਸਟ ਵੀਜ਼ਾ ਆ, ਜਾਂ ਫਿਰ ਤੁਹਾਡਾ ਸੁਪਰ ਵੀਜ਼ਾ ਆ ਵੀ ਕਿਸੇ ਵੀ ਤਰ੍ਹਾਂ ਦਾ, ਜਾਂ ਲੱਗ ਨਹੀਂ ਲੱਗ ਨਹੀਂ ਰਿਹਾ ਜਾਂ ਲਗਵਾਉਣਾ ਚਾਹੁੰਦੇ ਹੋ ਪਹਿਲੀ ਵਾਰ, ਜਾਂ ਫਿਰ ਤੁਸੀਂ ਐਜ਼ ਅ ਬਿਜ਼ਨਸਮੈਨ ਉਧਰ ਜਾਣਾ ਚਾਹੁੰਦੇ ਹੋ ਪੂਰੀ ਫੈਮਿਲੀ ਨੂੰ ਲੈ ਕੇ ਬਿਜ਼ਨਸ ਵੀਜ਼ਾ ਨਾਲ ਰਿਲੇਟਡ ਤੁਹਾਡਾ, ਜਾਂ ਤੁਸੀਂ ਪੀਆਰ ਬੇਸ ਤੇ ਜਾਣਾ ਚਾਹੁੰਦੇ ਹੋ, ਤੁਸੀਂ ਮਾਸਟਰਸ ਕੀਤੀ ਹੋਈ ਆ ਔਰ ਉਸ ਤੋਂ ਬਾਅਦ ਤੁਸੀਂ ਆਪਣੇ ਸਪਾਊਸ ਐਂਡ ਆਪਣੇ ਬੱਚਿਆਂ ਨੂੰ ਲੈ ਕੇ ਜਾਣਾ ਚਾਹੁੰਦੇ ਹੋ, ਕੋਈ ਵੀ ਤੁਹਾਡੀ ਕੁਐਰੀ ਹੈ, ਤੁਸੀਂ ਆਪ ਮਿਲਣਾ ਚਾਹੁੰਦੇ ਹੋ, ਇੱਕ ਵਾਰ ਜ਼ਰੂਰ ਆ ਕੇ ਮਿਲੋ।
ਹੂੰ ਹੂੰ।